ਨਾਲ ਆਪਾਂ ਕਿਹੜੇ ਕਿਹੜੇ ਅਖਬਾਰ ਨੇ ਕਿਹੜੀ ਖਬਰ ਨੂੰ ਤਰਜੀਹ ਦਿੱਤੀ ਹੈ, ਮੇਨ ਖਬਰਾਂ ਰਾਸ਼ਟਰੀ, ਅੰਤਰਰਾਸ਼ਟਰੀ, ਪੰਜਾਬ ਦੀਆਂ ਖਬਰਾਂ ਵੀ ਆਪਾਂ ਕਰਾਂਗੇ ਸ਼ੇਅਰ। ਤੇ ਕਿਰਪਾ ਕਰਕੇ ਤੁਹਾਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਤਾਂ ਕਿ ਆਪਾਂ ਜਿਹੜੀ ਕੋਈ ਵੀ ਵੀਡੀਓ ਪਾਉਣੇ ਆ ਤਾਂ ਤੁਹਾਡੇ ਤੱਕ ਉਹ ਜਿਹੜੀ ਪਹੁੰਚ ਸਕੇ। ਸਭ ਤੋਂ ਆਪਾਂ ਪਹਿਲੀ ਖਬਰ ਤੇ ਚੱਲਦੇ ਹਾਂ ਜੀ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲੀ ਖਬਰ ਤੇ ਚੱਲਦੇ ਹਾਂ ਆਪਾਂ। ਸਭ ਤੋਂ ਪਹਿਲੀ ਵੱਡੀ ਖਬਰ ਹੈ ਜੀ, ਗਾਜ਼ਾ ਸ਼ਾਂਤੀ ਬੋਰਡ ਲਈ ਟਰੰਪ ਵੱਲੋਂ ਮੋਦੀ ਨੂੰ ਸੱਦਾ। ਭਾਰਤ ਦੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਹਨਾਂ ਨੂੰ ਜਿਹੜਾ ਟਰੰਪ ਨੇ ਜਿਹੜਾ ਇਹ ਪੀਸ ਆਫ ਬੋਰਡ ਬਣਾਇਆ, ਉਹਦੇ ਵਿੱਚ ਉਹਨਾਂ ਨੂੰ ਇਨਵਾਈਟ ਕੀਤਾ ਗਾ, ਉਹਨਾਂ ਨੂੰ ਬੁਲਾਇਆ। ਤੇ ਇਹਦੇ ਵਿੱਚ ਜਿਹੜਾ ਸ਼ਾਂਤੀ ਪੀਸ ਹੈ, ਬੋਰਡ ਆਫ ਪੀਸ, ਇਹਦੇ ਵਿੱਚ ਮੇਨ ਕੀ ਗੱਲ ਹੈ ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਦੇਸ਼ ਇਹਦੇ ਵਿੱਚ ਮੈਂਬਰ ਬਣਨਾ ਚਾਹੁੰਦਾ, ਜਿਵੇਂ ਭਾਰਤ ਜੇ ਬਣਨਾ ਚਾਹੁੰਦਾ, ਉਹਨੂੰ 8300 ਕਰੋੜ ਰੁਪਈਆ ਜਿਹੜਾ ਗਾਜ਼ਾ ਸ਼ਾਂਤੀ ਲਈ, ਜਿਹੜਾ ਉੱਥੇ ਇਜ਼ਰਾਈਲ ਦੀ ਤੇ ਜਿਹੜੀ ਇਹ ਫਲਸਤੀਨ ਦੀ ਲੜਾਈ ਸੀ, ਗਾਜ਼ਾ ਸ਼ਹਿਰ ਦਾ ਬਹੁਤ ਨੁਕਸਾਨ ਹੋਇਆ, ਯਾਨੀ ਕਿ ਉਹ ਬਿਲਕੁਲ ਢਹਿ ਢੇਰੀ ਹੋ ਗਿਆ। ਤੇ ਉਹਦੇ ਮਤਲਬ ਦੁਬਾਰਾ ਉਹਨੂੰ ਖੜ੍ਹਾ ਕਰਨ ਵਾਸਤੇ, ਮਕਾਨ ਬਣਾਉਣ ਵਾਸਤੇ ਉੱਥੇ ਇਹਨਾਂ ਨੇ ਇੱਕ ਸਾਰੇ ਦੇਸ਼ਾਂ ਨੂੰ ਜਿਹੜਾ ਵੱਖ-ਵੱਖ ਦੇਸ਼ਾਂ ਨੂੰ ਜਿਹੜਾ ਸੱਦਿਆ ਗਾ ਵੀ ਆਓ ਤੁਸੀਂ ਸਾਡੇ ਨਾਲ ਰਲ ਕੇ ਇਸ ਜਿਹੜਾ ਆਪਾਂ ਦੁਬਾਰਾ ਇਹਨੂੰ ਖੜ੍ਹਾ ਕਰ ਸਕੀਏ, ਕਿਉਂਕਿ ਮਕਾਨ ਵਗੈਰਾ ਸਾਰਾ ਕੁਛ ਉੱਥੇ ਤਹਿਸ ਨਹਿਸ ਹੋ ਗਿਆ, ਉਹ ਬਣਾਉਣਾ। ਤੇ ਜੇਕਰ ਭਾਰਤ ਨੇ ਉਹਦਾ ਮੈਂਬਰ ਬਣਨਾ ਤੇ ਇਹਦੇ 'ਚ 8300 ਕਰੋੜ ਰੁਪਇਆ ਜਿਹੜਾ ਦੇਣਾ ਪਊਗਾ ਜੀ। ਵਿਦੇਸ਼ ਮੰਤਰਾਲੇ ਤੋਂ ਇਹ ਸ਼ਾਮਲ ਹੋਣ ਬਾਰੇ ਪੁੱਛੇ ਜਾਣ 'ਤੇ ਮੰਤਰਾਲੇ ਨੇ ਕਿਹਾ ਕਿ ਭਾਰਤ ਸਰਕਾਰ ਨੇ ਅਜੇ ਤੱਕ ਇਹ ਪ੍ਰਸਤਾਵ 'ਤੇ ਕੋਈ ਫੈਸਲਾ ਨਹੀਂ ਲਿਆ, ਜਦੋਂ ਕਿ ਸੱਦਾ ਪ੍ਰਾਪਤ ਹੋ ਗਿਆ ਹੈ, ਭਾਰਤ ਨੂੰ ਕੋਈ ਜਲਦੀ ਨਹੀਂ ਹੈ। ਉੱਚ ਦਰਜੇ ਦੇ ਸਰਕਾਰੀ ਸੂਤਰਾਂ ਤੇ ਵਿਦੇਸ਼ ਮੰਤਰਾਲੇ ਅਨੁਸਾਰ ਇਸ ਪ੍ਰਸਤਾਵ ਦਾ ਹਰ ਪਹਿਲੂ ਅਧਿਐਨ ਜਿਹੜਾ ਕਹਿੰਦੇ ਕਰਕੇ ਫੇਰ ਫੈਸਲਾ ਅਸੀਂ ਲਵਾਂਗੇ। ਹੁਣ ਮੋਦੀ ਸਾਹਿਬ ਇਸ ਗਾਜ਼ਾ ਸ਼ਾਂਤੀ ਬੋਰਡ ਲਈ ਜਿਹੜਾ ਟਰੰਪ ਦਾ ਸੱਦਾ ਵੀ ਮਨਜ਼ੂਰ ਕਰਦੇ ਆ ਜਾਂ ਨਹੀਂ ਕਰਦੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਅਗਲੀ ਖਬਰ ਤੇ ਚੱਲਦੇ ਹਾਂ। ਪੰਜਾਬ ਕਾਂਗਰਸ 'ਚ ਛਿੜੀ ਜੱਟ ਸਿੱਖ ਬਨਾਮ ਦਲਿਤ ਦੀ ਲਹਿਰ। ਤੇ ਪਹਿਲਾ ਬਿਆਨ ਜਿਹੜਾ ਚੰਨੀ ਨੇ ਲੱਗਿਆ, ਚੰਨੀ ਕਹਿੰਦਾ ਦਲਿਤ ਭਾਈਚਾਰੇ ਨੂੰ ਸਮਾਜ ਵਿੱਚ ਨਿਰਪੱਖ ਪ੍ਰਤੀਨਿਧਤਾ ਮਿਲੇ। ਚੰਨੀ ਦਾ ਜਿਹੜਾ ਇਹ ਬਿਆਨ ਲੱਗਿਆ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਦੂਜੇ ਪਾਸੇ ਜਿਹੜੇ ਮੌਕੇ ਦੇ ਪ੍ਰਧਾਨ ਆ ਰਾਜਾ ਵੜਿੰਗ, ਉਹ ਕਹਿੰਦਾ ਘਰ ਦੀਆਂ ਗੱਲਾਂ ਘਰ ਵਿੱਚ ਹੀ ਰਹਿਣ ਦਿਓ ਤਾਂ ਚੰਗਾ ਹੈ, ਰਾਜਾ ਵੜਿੰਗ। ਤੇ ਇਹ ਦੋਨੇ ਲੀਡਰਾਂ ਦੀ ਇਹ ਮੇਨ ਅੱਜ ਹੈਡਲਾਈਨ ਲੱਗੀ ਹੈ। ਅਗਲੀ ਖਬਰ ਤੇ ਚੱਲਦੇ ਹਾਂ, ਪਟਿਆਲੇ ਤੋਂ ਲੱਗੀ ਹੈ। ਕਰਨਲ ਕੁੱਟਮਾਰ ਮਾਮਲਾ, ਮੁਲਜ਼ਮ ਪੰਜ ਪੁਲਿਸ ਅਫਸਰਾਂ ਨੂੰ ਸੀਬੀਆਈ ਨੇ ਕੀਤਾ ਤਲਬ। ਜਿਹੜੀ ਸੀਬੀਆਈ ਹੈ, ਤੁਹਾਨੂੰ ਪਿੱਛੇ ਜਿਹੜਾ ਇਹ ਕਰਨਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਕੁੱਟਿਆ ਸੀਗਾ ਤੇ ਉਹਦੀ ਮੁੰਡੇ ਦੀ ਤੇ ਕਰਨਲ ਦੀ ਬਾਠ, ਕਰਨਲ ਬਾਠ। ਖਬਰ ਆਪਾਂ ਥੋੜ੍ਹਾ ਜਿਹਾ ਪੜ੍ਹਦੇ ਨੇ। ਬਹੁਤ ਚਰਚਿਤ ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਪੁੱਤ ਦੀ ਕੁੱਟਮਾਰ ਦਾ ਮਾਮਲਾ ਇੱਕ ਵਾਰੀ ਫੇਰ ਸੁਰਖੀਆਂ ਵਿੱਚ ਆ ਗਿਆ। ਹੁਣ ਮਾਮਲੇ ਦੀ ਜਿਹੜੀ ਸੀਬੀਆਈ ਨੇ ਅਦਾਲਤ ਨੇ ਸਖਤੀ ਕਰ ਦਿੱਤੀ ਹੈ ਤੇ ਹੁਣ ਉਹਨਾਂ ਦਾ ਟਰਾਇਲ ਸੱਦਣ ਵਾਸਤੇ 16 ਮਾਰਚ ਨੂੰ ਇਹ ਜਿਹੜੇ ਮੁਲਾਜ਼ਮ ਹੈ ਪੁਲਿਸ ਦੇ, ਮਤਲਬ ਸੀਬੀਆਈ ਕੋਰਟ ਨੇ ਹੁਣ ਇਹਨਾਂ ਨੂੰ ਬੁਲਾਇਆ। ਉੱਥੇ ਟਰਾਇਲ 16 ਮਾਰਚ ਤੋਂ ਇਹਨਾਂ ਦਾ ਚੱਲਣਾ। ਤੇ ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਮੁਲਜ਼ਮ ਨੇ ਥਾਣਾ ਮੁਖੀ ਨੂੰ ਮਾਰੀ ਗੋਲੀ, ਬੁਲਟ ਪ੍ਰੂਫ ਜੈਕਟ ਨੇ ਬਚਾਈ ਜਾਨ। ਦੋਰਾਹੇ ਤੋਂ ਖਬਰ ਲੱਗੀ ਹੈ। ਲੁਧਿਆਣੇ ਕੋਲੇ ਦੋਰਾਹਾ ਜਿਹੜਾ ਪੈਂਦਾ, ਉੱਥੋਂ ਵੀ ਖਬਰ ਲੱਗੀ ਹੈ ਜੀ। ਦੋਰਾਹਾ ਵਿੱਚ ਜੀਟੀ ਰੋਡ ਤੇ ਛਾਉਣੀ ਰੋਡ ਵੱਲ ਜਾਣ ਵਾਲੀ ਸੜਕ ਤੇ ਅੱਜ ਸਵੇਰੇ ਪੁਲਿਸ ਅਤੇ ਬਦਮਾਸ਼ਾਂ ਵਿਚਕਾਰ ਝੜਪ ਹੋ ਗਈ। ਬਦਮਾਸ਼ਾਂ ਨੇ ਪਹਿਲਾਂ ਆਪਣੀ ਕਾਰ ਨਾਲ ਪੁਲਿਸ ਦੀ ਗੱਡੀ ਨੂੰ ਟੱਕਰ ਮਾਰੀ ਅਤੇ ਫਿਰ ਪੁਲਿਸ ਟੀਮ ਤੇ ਗੋਲੀਬਾਰੀ ਸ਼ੁਰੂ ਕਰਤੀ। ਦੋ ਗੋਲੀਆਂ ਗੱਡੀ 'ਚ ਵੱਜੀਆਂ ਤੇ ਇੱਕ ਗੋਲੀ ਜਿਹੜੀ ਐਸਐਚਓ ਦੀ ਛਾਤੀ ਵਿੱਚ ਜਾ ਲੱਗੀ ਅਤੇ ਖੁਸ਼ਕਿਸਮਤੀ ਇਹ ਸੀ ਵੀ ਕਹਿੰਦੇ ਵੀ ਐਸਐਚਓ ਨੇ ਜਿਹੜੇ ਬੁਲਟ ਪ੍ਰੂਫ ਜਿਹੜੀ ਉਹ ਜੈਕਟ ਹੈ, ਜਿਹੜੀ ਜਾਕਟ ਪਾਈ ਹੋਈ ਸੀ, ਉਹਦੇ ਕਾਰਨ ਜਿਹੜੀ ਬਚ ਗਈ। ਬੁਲਟ ਪ੍ਰੂਫ ਜੈਕਟ ਪਾਉਣ ਇਹਦਾ ਫਾਇਦਾ ਇਹ ਹੋ ਗਿਆ ਵੀ ਇਹਦੇ ਗੋਲੀ ਮਤਲਬ ਨੁਕਸਾਨ ਨਹੀਂ ਹੋਇਆ, ਬਚਤ ਰਹਿ ਗਈ। ਅਗਲੀ ਖਬਰ ਮਣੀਪੁਰ ਤੋਂ ਲੱਗੀ। ਸਮੂਹ ਜਬਰ ਜਨਾਹ ਦੀ ਪੀੜਤਾ ਦੀ 2 ਸਾਲਾਂ ਬਾਅਦ ਜਿਹੜੀ ਮੌਤ ਹੋ ਗਈ ਹੈ। ਖਬਰ ਆਪਾਂ ਪੜ੍ਹਦੇ ਨੇ, ਕੀ ਗੱਲਬਾਤ ਸੀ। ਮਣੀਪੁਰ ਵਿੱਚ ਕੁੱਕੀ ਔਰਤ ਦੀ ਪਿੱਛੇ ਜਿਹੇ ਬਿਮਾਰੀ ਤੋਂ ਬਾਅਦ ਮੌਤ ਹੋ ਗਈ। ਇਸ ਨਾਲ ਸੂਬੇ 'ਚ ਜਾਤ ਆਧਾਰਿਤ ਹਿੰਸਾ ਦੌਰਾਨ ਮਈ 2023 ਸਮੂਹ ਜਬਰ ਜਨਾਹ ਹੋਇਆ ਸੀ ਤੇ ਸਮੂਹ ਜਬਰ ਜਨਾਹ ਤੋਂ ਬਾਅਦ ਸਦਮੇ ਵਿੱਚ ਉਹ ਜਿਹੜੀ ਮਤਲਬ ਰਹਿਣ ਲੱਗੀ ਤੋਂ ਬਾਅਦ ਬਿਮਾਰ ਰਹਿਣ ਲੱਗੀ ਤੇ ਅੱਜ ਉਹਦੀ ਜਿਹੜੀ ਮੌਤ ਹੋ ਗਈ। ਕੁੱਕੀ ਤੇ ਉੱਥੇ ਦੋ ਧਿਰਾਂ ਦੇ ਵਿੱਚ, ਖਾਸ ਕਰਕੇ ਈਸਾਈਆਂ ਨਾਲ ਉੱਥੇ ਕਾਫੀ ਜਿਹੜਾ ਮਤਲਬ ਧੱਕਾ ਹੋਇਆ, ਇਹਦੇ ਨਾਲ ਬਲਾਤਕਾਰ ਹੋਇਆ ਸੀ। ਉਦੋਂ ਬਾਅਦ ਇਹਦੇ ਦਿਲ ਤੇ ਉਹ ਗੱਲ ਲੱਗ ਗਈ ਤੇ ਹੁਣ ਅੱਜ ਉਹਦੀ ਮੌਤ ਹੋ ਗਈ ਹੈ। ਅਗਲੀ ਖਬਰ ਤੇ ਚੱਲਦੇ ਹਾਂ। ਸੱਤਾ ਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਭਾਜਪਾ, ਇਹ ਰਾਹੁਲ ਗਾਂਧੀ ਦਾ ਬਿਆਨ ਲੱਗਿਆ। ਲੇਖਿਕਾ ਲੀਲਾਵਤੀ ਨੂੰ ਦਿੱਤਾ ਪ੍ਰਿਯਦਰਸ਼ਨੀ ਸਾਹਿਤ ਪੁਰਸਕਾਰ। ਰਾਹੁਲ ਗਾਂਧੀ ਕੀ ਕਹਿੰਦਾ, ਇਹ ਤੁਹਾਨੂੰ ਪੜ੍ਹ ਦਿੰਦੇ ਆਪਾਂ। ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਸੋਮਵਾਰ ਨੂੰ ਕੋਚੀ ਵਿੱਚ ਆਰਐਸਐਸ ਤੇ ਭਾਜਪਾ ਤੇ ਤਿੱਖਾ ਹਮਲਾ ਕੀਤਾ ਹੈ। ਸਥਾਨਕ ਸੰਸਥਾਵਾਂ ਦੇ ਨੁਮਾਇੰਦਿਆਂ ਦੀ ਮਹਾਂਪੰਚਾਇਤ ਨੂੰ ਸੰਬੋਧਨ ਕਰਦੇ ਉਹਨਾਂ ਕਿਹਾ ਕਿ ਦੋਵਾਂ ਵਿਚਾਰਧਾਰਾਵਾਂ ਵਿੱਚ ਸਪਸ਼ਟ ਅੰਤਰ ਹੈ। ਆਰਐਸਐਸ ਤੇ ਭਾਜਪਾ ਸੱਤਾ ਦੇ ਕੇਂਦਰੀਕਰਨ ਵਿੱਚ ਵਿਸ਼ਵਾਸ ਰੱਖਦੇ ਹਨ ਤੇ ਚਾਹੁੰਦੇ ਹਨ ਕਿ ਸਾਰੀ ਸ਼ਕਤੀ ਇੱਕ ਜਗ੍ਹਾ ਤੇ ਜਿਹੜੀ ਇਕੱਠੀ ਹੋ ਜਾਏ। ਉਹਨਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਆਰਐਸਐਸ ਚਾਹੁੰਦੀ ਹੈ ਵੀ ਜਿਹੜੇ ਸਿਆਸੀ ਲੋਕ ਹੈ ਵੀ ਸਾਰੇ ਇਕਜੁੱਟ ਹੋਣ, ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਤਾਂ ਕਿ ਜਿਹੜਾ ਹਿੰਦੂ ਰਾਸ਼ਟਰ ਹੈ ਜਿਹੜਾ ਉਹ ਬਣਾਇਆ ਜਾ ਸਕੇ।
ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਜਿਹੜੀ ਮੁੰਬਈ ਤੋਂ ਲੱਗੀ ਹੈ। ਰੁਪਏ ਇੱਕ ਮਹੀਨੇ 'ਚ ਦੂਜੀ ਵਾਰ 91 ਰੁਪਏ ਤੋਂ ਜਿਹੜਾ ਹੁਣ ਕ੍ਰਾਸ ਹੋ ਗਿਆ। ਇਹ USA ਦਾ ਡਾਲਰ ਦੀ ਗੱਲ ਹੋ ਰਹੀ ਹੈ ਜੀ, ਕਿਉਂਕਿ ਜਿਹੜਾ ਦੁਨੀਆ ਦਾ 75% ਜਿਹੜਾ ਬਿਜ਼ਨਸ ਹੈ, ਉਹ USA ਦੇ ਡਾਲਰ ਮੁਤਾਬਕ ਚੱਲਦਾ ਹੈ। ਆਲਮੀ ਵਪਾਰ ਦੀ ਅਨਿਸ਼ਚਿਤਤਾ ਨੂੰ ਲੈ ਕੇ ਨਵੀਆਂ ਚਿੰਤਾਵਾਂ ਮਗਰੋਂ ਵਿਦੇਸ਼ੀ ਫੰਡ ਕਢਾਉਣ 'ਚ, ਜਿਹੜੇ ਵਿਦੇਸ਼ੀਆਂ ਨੇ ਇੱਥੇ ਫੰਡ ਪਾਈ ਸ਼ੇਅਰ ਬਾਜ਼ਾਰ 'ਚ, ਉਹਨਾਂ ਨੇ ਮਤਲਬ ਕਢਾਉਣੇ ਸ਼ੁਰੂ ਕਰਤੇ। ਉਹਦੇ ਕਾਰਨ ਜਿਹੜਾ ਰੁਪਈਏ ਦੀ ਕੀਮਤ ਦਿਨੋਂ ਦਿਨ ਜਿਹੜੀ ਘਟ ਰਹੀ ਹੈ। ਤੇ ਅੱਜ ਜੇ ਗੱਲ ਕਰੀਏ ਸੋਮਵਾਰ ਦੀ, ਰੁਪਈਏ ਦੀ ਕੀਮਤ 14 ਪੈਸੇ ਡਿੱਗ ਕੇ 90 ਰੁਪਈਏ ਤੇ 92 ਪੈਸਿਆਂ ਦਾ ਹੁਣ ਜਿਹੜਾ ਡਾਲਰ ਹੈ ਜਿਹੜਾ ਹੋ ਗਿਆ ਜੀ। ਅਗਲੀ ਖਬਰ ਤੇ ਚੱਲਦੇ ਹਾਂ ਆਪਾਂ। ਅਗਲੀ ਖਬਰ ਹੈਗੀ ਹੈ ਜੀ, ਕਾਬਲ ਦੇ ਹੋਟਲ ਵਿੱਚ ਜ਼ਬਰਦਸਤ ਧਮਾਕੇ ਕਾਰਨ 7 ਮੌਤਾਂ ਤੇ ਕਾਫੀ ਲੋਕ ਜਿਹੜੇ ਜ਼ਖਮੀ ਹੋ ਗਏ। ਕਾਬਲ ਇਹ ਅਫਗਾਨਿਸਤਾਨ ਦਾ ਸ਼ਹਿਰ ਹੈ, ਅਫਗਾਨਿਸਤਾਨ ਦਾ ਸ਼ਹਿਰ ਹੈ ਕਾਬਲ। ਇੱਥੇ ਜ਼ਬਰਦਸਤ ਇੱਕ ਧਮਾਕਾ ਹੋਇਆ ਜਿਹਦੇ ਵਿੱਚ 7 ਮੌਤਾਂ ਜਿਹੜੀਆਂ ਹੋ ਗਈਆਂ। ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਹੈਗੀ ਟੋਰਾਂਟੋ ਤੋਂ ਅੱਗੇ ਹੈ। ਕੈਨੇਡਾ ਭਾਰਤੀ ਡਾਕਟਰਾਂ ਨੂੰ ਦੇਵੇਗਾ ਐਕਸਪ੍ਰੈਸ ਵੀਜ਼ਾ। ਹੁਣ ਜਿਹੜੇ ਭਾਰਤੀ ਡਾਕਟਰ ਹੈ, ਇਹਨਾਂ ਨੇ ਇੱਕ ਕੈਨੇਡਾ ਨੇ ਨਵੀਂ ਸਕੀਮ ਸ਼ੁਰੂ ਕੀਤੀ ਹੈ, ਇੱਕ ਐਕਸਪ੍ਰੈਸ ਵੀਜ਼ਾ ਜਿਹੜਾ ਇਹ ਦੇਊਗਾ। ਇਹਦੇ 'ਚ ਜਿਹੜੇ ਪਹਿਲੇ ਗੇੜ ਤਹਿਤ 6000 ਡਾਕਟਰ ਨੂੰ ਉੱਥੇ ਐਂਟਰੀ ਮਿਲੇਗੀ। 5000 ਜਿਹੜਾ ਇਹ ਸੂਬਿਆਂ ਨੂੰ ਹੈ ਤੇ 1000 ਡਾਕਟਰ ਜਿਹੜਾ ਇਹ ਜਿਵੇਂ ਆਪਾਂ ਕਹਿੰਦੇ ਵੀ ਕੇਂਦਰ ਜਿਹੜਾ ਆਪਣੇ ਵਾਸਤੇ ਖਰੀਦੂਗਾ ਤੇ ਜੋਬਾਂ ਦੇਊਗਾ 1000 ਡਾਕਟਰਾਂ ਨੂੰ। 5000 ਜਿਹੜੀਆਂ ਅੱਡ ਅੱਡ ਸਟੇਟਾਂ ਨੂੰ ਇਹ ਡਾਕਟਰ ਆ ਜਿਹੜੇ ਮਤਲਬ ਉਹਨਾਂ ਦੀਆਂ ਸੇਵਾਵਾਂ ਲੈਣਗੇ, ਕਿਉਂਕਿ ਸਿਹਤ ਸੇਵਾਵਾਂ ਨੂੰ ਮੁੱਖ ਰੱਖਦੇ ਆ ਇਹ ਵੀਜ਼ੇ ਸ਼ੁਰੂ ਉਹਨਾਂ ਨੇ ਕਰਨੇ ਆ। ਬਾਕੀ ਇੱਥੋਂ ਨਾਲ ਉੱਥੇ ਮਤਲਬ ਇਹਨਾਂ ਨੂੰ ਪੈਸਾ ਵੀ ਚੰਗਾ ਬਣਨਾ, ਕਿਉਂਕਿ ਉੱਥੇ ਇਹਨਾਂ ਦੇ 35-40 ਡਾਲਰ ਘੰਟੇ ਦੇ ਬਣਨੇ ਆ। ਤੇ ਜੇਕਰ ਹੁਣ ਇੱਥੇ ਜੋਬਾਂ ਦੀ ਗੱਲ ਕਰੀਏ, ਵੱਧ ਤੋਂ ਵੱਧ ਮਤਲਬ 70,000, 60,000 ਇੱਦਾਂ ਦੀ ਪੇ ਹੁੰਦੀ ਹੈ ਡਾਕਟਰਾਂ ਦੀ ਤੇ ਲੱਖ ਦੇ ਨੇੜੇ ਤੇੜੇ ਹੁੰਦੀ ਹੈ। ਉੱਥੇ 4-5 ਲੱਖ ਰੁਪਈਆ ਮਤਲਬ ਛਾਪਿਆ ਕਰਨਗੇ। ਅਗਲੀ ਖਬਰ ਚੱਲਦੇ ਹਾਂ। ਅਗਲੀ ਖਬਰ ਜਿਹੜੀ ਅਮਰੀਕਾ ਤੋਂ ਲੱਗੀ ਹੈ ਜੀ, ਰਿਚਮੰਡ ਵਰਜੀਨੀਆ ਅਮਰੀਕਾ ਦੇ ਵਿੱਚ ਨਸ਼ਾ ਤਸਕਰੀ ਭਾਰਤੀ ਜਿਹੜਾ ਇੱਕ ਜੋੜਾ ਫੜਿਆ, ਨਸ਼ਾ ਤਸਕਰੀ ਤੇ ਦੇਹ ਵਪਾਰ ਦਾ ਕੰਮ ਕਰਦੇ ਸੀ। ਅਮਰੀਕਾ ਦੇ ਵਰਜੀਨੀਆ 'ਚ ਇੱਕ ਵੱਡੇ ਅਪਰਾਧਿਕ ਨੈਟਵਰਕ ਦਾ ਪਰਦਾਫਾਸ਼ ਕਰਦਿਆਂ ਭਾਰਤੀ ਮੂਲ ਦੇ ਜੋੜੇ ਕੋਸ਼ਾ ਸ਼ਰਮਾ ਅਤੇ ਤਰੁਣ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋਹਾਂ ਉੱਤੇ ਹੋਟਲ ਦੇ ਪਰਦੇ ਹੇਠ ਸੈਕਸ ਅਤੇ ਨਸ਼ਾ ਕਾਰੋਬਾਰ ਚਲਾਉਣ ਦਾ ਦੋਸ਼ ਹੈ। ਜਾਂਚ ਸਾਹਮਣੇ ਆਇਆ ਕਿ ਮੁਲਜ਼ਮ ਨੂੰ ਮਾਮਾ ਕਹਿ ਕੇ ਤੇ ਪੋਪ ਵਰਗੇ ਜਿਹੜੇ ਕੋਡ ਵਰਡ ਇਹਨਾਂ ਨੇ ਰੱਖੇ ਸੀ। ਤੇ ਜਿਹੜੇ ਸ਼ਰਮਾ ਜੀ ਹੈ, ਇਹ 52 ਸਾਲ ਦੇ ਸੀ, ਜਿਹੜੀ ਇਹਦੀ ਪਤਨੀ ਉਹ 55 ਸਾਲ ਦੀ ਸੀ ਅਤੇ ਹੋਟਲ 'ਤੇ ਜਿਹੜੀ ਤੀਜੀ ਮੰਜ਼ਿਲ ਸੀ, ਉੱਥੇ ਇਹ ਸਾਰੇ ਗਲਤ ਤਰੀਕੇ ਨਾਲ ਨਸ਼ਾ ਤਸਕਰੀ, ਦੇਹ ਵਪਾਰ ਦਾ ਜਿਹੜਾ ਕੰਮ ਕਰਦੇ ਸੀ। ਤੇ ਹੁਣ ਸ਼ਰਮਾ ਜੀ ਇਹ ਆਪਣੇ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਹੁਣ।
ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਹੈਗੀ ਸਪੇਨ 'ਚ ਰੇਲ ਹਾਦਸੇ ਕਾਰਨ 39 ਲੋਕਾਂ ਦੀ ਮੌਤ, ਗਿਣਤੀ ਵਧਣ ਦਾ ਜਿਹੜਾ ਖਦਸ਼ਾ ਹੈਗਾ। ਇਹ ਸਪੇਨ ਦੀ ਖਬਰ ਹੈ ਜੀ। ਐਤਵਾਰ ਸ਼ਾਮ ਨੂੰ ਸਪੇਨ ਦੇ ਦੱਖਣ ਇੱਕ ਵੱਡਾ ਰੇਲ ਹਾਦਸਾ ਵਾਪਰ ਗਿਆ, ਜਿਸ ਕਾਰਨ ਕੁੱਲ 39 ਲੋਕਾਂ ਦੀ ਮੌਤ ਹੋਣ ਦੀ ਸੰਭਾਵਨਾ ਦੀ ਪੁਸ਼ਟੀ ਹੋਈ ਹੈ। ਇਸ ਹਾਦਸੇ ਵਿੱਚ ਕਈ ਲੋਕ ਜ਼ਖਮੀ ਹੋ ਗਏ ਹਨ, ਜੋ ਕਿ ਹਸਪਤਾਲ ਵਿੱਚ ਜੇਰੇ ਇਲਾਜ ਜਿਹੜੇ ਕਰਾ ਰਹੇ ਨੇ। ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਹੈਗੀ ਪਾਕਿਸਤਾਨ 'ਚ ਹਿੰਦੂ ਨੇਤਾ ਦੇ ਕਤਲ ਦਾ ਜਿਹੜਾ ਇੱਕ ਫਤਵਾ ਜਾਰੀ ਕਰ ਦਿੱਤਾ। ਇਹਦਾ ਕਾਰਨ ਕੀ ਸੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆਪਾਂ। ਪਾਕਿਸਤਾਨ ਦੇ ਸਿੰਧ ਸੂਬੇ 'ਚ ਹਿੰਦੂ ਘੱਟ ਗਿਣਤੀ ਅਧਿਕਾਰ ਕਾਰਕੁਨ ਅਤੇ ਨੇਤਾ ਸਿਵਾ ਕਸ਼ੀ, ਇਹਦਾ ਨਾਂ ਹੈਗਾ, ਹਿੰਦੂ ਬੰਦਾ ਜਿਹੜਾ ਇਹਦਾ ਨਾਂ ਸ਼ਿਵਾ ਕਸ਼ੀ ਨੇ ਇੱਕ ਵਾਰ ਭਾਵੁਕ ਵੀਡੀਓ ਅਪੀਲ ਜਾਰੀ ਕੀਤੀ ਹੈ। ਉਹਨਾਂ ਦੱਸਿਆ ਕਿ ਉਹ ਨਾਬਾਲਗ ਹਿੰਦੂ ਲੜਕੀਆਂ ਨੂੰ ਜਬਰੀ ਅਗਵਾ ਅਤੇ ਧਰਮ ਪਰਿਵਰਤਨ ਵਿਰੁੱਧ ਆਵਾਜ਼ ਉਠਾਉਣ ਕਾਰਨ ਉਹਨਾਂ ਦੀ ਜਾਨ ਨੂੰ ਗੰਭੀਰ ਖਤਰਾ ਬਣ ਗਿਆ ਹੈ। ਸਰਹੱਦ ਪਾਰਲੇ ਸੂਤਰਾਂ ਅਨੁਸਾਰ ਉਹਨਾਂ ਨੇ ਤਹਿਰੀਕ ਏ ਲੱਬੈਕ ਪਾਕਿਸਤਾਨ TLP ਦੇ ਸਰਹੱਦੀ ਗੁੱਟ ਨਾਲ ਜੁੜੇ ਮੌਲਵੀਆਂ ਨੇ ਦੋਸ਼ ਲਾਇਆ ਕਿ ਉਹਨਾਂ ਨੂੰ ਵਿਰੁੱਧ ਫਤਵਾ ਜਾਰੀ ਕਰ ਦਿੱਤਾ ਤੇ ਕਤਲ ਦੀ ਜਿਹੜੀ ਹੁਣ ਧਮਕੀ ਦਿੱਤੀ ਹੈ। ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਵੀ ਮਹਿੰਗਾਈ ਨਾਲ ਜੁੜੀ ਹੋਈ ਹੈ। 3 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਟੱਪੀ ਚਾਂਦੀ। ਚਾਂਦੀ ਦਾ ਰੇਟ ਮਤਲਬ ਬਹੁਤ ਵੱਧ ਗਿਆ ਜੀ, 10,000 ਇਕੱਠੇ ਵੱਧ ਗਿਆ। ਘਰੇਲੂ ਆਲਮੀ ਬਾਜ਼ਾਰਾਂ 'ਚ ਮਜ਼ਬੂਤ ਮੰਗ ਕਾਰਨ ਸੋਮਵਾਰ ਨੂੰ ਕੌਮੀ ਰਾਜਧਾਨੀ ਵਿੱਚ ਚਾਂਦੀ ਦੀ ਕੀਮਤ 10,000 ਰੁਪਏ ਦਾ ਵੱਡਾ ਵਾਧਾ ਹੋਇਆ ਹੈ। ਇਸ ਨੂੰ 3 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਅੰਕੜੇ ਨੂੰ ਪਾਰ ਕਰ ਲਿਆ ਹੈ। ਸੋਮਵਾਰ ਨੂੰ ਚਿੱਟੀ ਧਾਤੂ ਦੀ ਕੀਮਤ 3,02,600 ਰੁਪਏ ਜਿਹੜੀ ਹੋ ਗਈ ਹੈ ਜੀ। ਅਤੇ ਜੇ ਗੱਲ ਸੋਨੇ ਦੀ ਕਰੀਏ, ਸੋਨਾ ਵੀ 1900 ਰੁਪਏ ਵੱਧ ਗਿਆ। ਸੋਨੇ ਦਾ ਰੇਟ ਹੋ ਗਿਆ 1,48,100 ਰੁਪਏ। ਇਹ 10 ਗ੍ਰਾਮ ਦਾ ਜਿਹੜਾ ਸੋਨੇ ਦਾ ਰੇਟ ਹੈ ਜੀ। ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਹੈ ਪਿਸ਼ਾਵਰ ਤੋਂ। ਪਾਕਿਸਤਾਨ ਦਾ ਸ਼ਹਿਰ ਹੈ ਪਿਸ਼ਾਵਰ। ਘਰੇਲੂ ਕਲੇਸ਼ ਕਾਰਨ ਆਪਣੇ ਹੀ ਪਰਿਵਾਰ ਦੇ 7 ਜੀ ਇਹਨੇ ਮਤਲਬ ਮਾਰਤੇ। ਪਾਕਿਸਤਾਨ ਦੇ ਉੱਤਰ ਪੱਛਮੀ ਸੂਬੇ ਖੈਬਰ ਪਖਤੂਨਖਵਾ ਵਿੱਚ ਰੂਹ ਕੰਬਾਊ ਘਟਨਾ ਸਾਹਮਣੇ ਆਈ, ਜਿੱਥੇ ਇੱਕ ਵਿਅਕਤੀ ਨੇ ਘਰੇਲੂ ਕਲੇਸ਼ ਦੇ ਚੱਲਦਿਆਂ ਆਪਣੇ ਹੀ ਪਰਿਵਾਰ ਦੇ 7 ਮੈਂਬਰਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਸੀਗੀਆਂ ਜੀ ਹੁਣ ਤੱਕ ਦੀਆਂ ਖਬਰਾਂ। ਅਗਲੀਆਂ ਖਬਰਾਂ ਲੈ ਕੇ ਫੇਰ ਆਪਾਂ ਹੋਵਾਂਗੇ ਹਾਜ਼ਰ। ਹੁਣ ਦਿਓ ਇਜਾਜ਼ਤ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਇਸ YouTube channel ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ, thank you, ਬਹੁਤ ਬਹੁਤ ਸ਼ੁਕਰੀਆ।